ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕੇਸ ਦੇ ਬਾਰੇ, ਇੱਕ ਅਜਿਹੀ ਘਟਨਾ ਦੇ ਬਾਰੇ ਜੋ ਕਿ ਤੇਲੰਗਾਨਾ ਦੇ ਵਿੱਚ ਵਾਪਰਦੀ ਹੈ। ਇੱਕ ਸ਼ਬਦ, ਇੱਕ ਮਾਂ ਸ਼ਬਦ ਬੜਾ ਪਵਿੱਤਰ ਸ਼ਬਦ ਹੈ। ਜਦੋਂ ਵੀ ਕੋਈ ਮਾਂ ਸ਼ਬਦ ਸੁਣਦਾ ਤਾਂ ਆਪਣੇ ਆਪ ਉਹਦੇ ਦਿਲ ਦੇ ਵਿੱਚ ਰਿਸਪੈਕਟ ਆ ਜਾਂਦੀ ਹੈ, ਕਿਉਂਕਿ ਮਾਂ ਬੱਚੇ ਨੂੰ ਪਾਲਣ ਦੇ ਲਈ ਤੇ ਬੱਚੇ ਨੂੰ ਜਨਮ ਦੇਣ ਵੇਲੇ ਬੜੀਆਂ ਤਕਲੀਫਾਂ ਝੱਲਦੀ ਹੈ। ਪਰ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਤੇਲੰਗਾਨਾ ਤੋਂ, ਜਿੱਥੇ ਇੱਕ ਤਿੰਨ ਬੱਚਿਆਂ ਦੀ ਮਾਂ ਨੇ ਆਪਣੇ ਤਿੰਨੋਂ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇੱਕ ਅਜਿਹੀ ਮਾਂ ਜਿਸ ਨੇ ਇਸ ਮਾਂ ਸ਼ਬਦ ਦੇ ਉੱਪਰ ਵੀ ਕਲੰਕ ਲਾ ਦਿੱਤਾ। ਆਖਿਰਕਾਰ ਉਹਨਾਂ ਤਿੰਨ ਬੱਚਿਆਂ ਦਾ ਕਸੂਰ ਕੀ ਸੀ ਕਿ ਉਹਨਾਂ ਦੀ ਆਪਣੀ ਮਾਂ ਨੇ ਹੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ? ਕੀ ਪੂਰੀ ਕਹਾਣੀ ਸੀ, ਕਿੱਥੇ ਵਾਪਰਦੀ ਹੈ ਤੇ ਕਿਵੇਂ ਉਹ ਮਾਂ ਜਿਹੜੀ ਉਹ ਫੜੀ ਜਾਂਦੀ ਹੈ? ਕਿਉਂਕਿ ਪਹਿਲਾਂ ਤਾਂ ਉਹਨੇ ਇਹ ਸਾਰਾ ਜਿਹੜਾ ਇਨਸੀਡੈਂਟ ਹੋਇਆ, ਇਹ ਤਿੰਨ ਬੱਚਿਆਂ ਦੇ ਜਿਹੜੇ ਕਤਲ ਨੂੰ ਉਹਨੇ ਇੱਕ ਬਿਮਾਰੀ ਦੇ ਨਾਲ ਹੋਈ ਹੋਈ ਡੈਥ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਦੀ ਚੰਗੀ ਕਾਰਵਾਈ ਦੇ ਨਾਲ ਉਹ ਜਿਹੜੀ ਔਰਤ ਹੈ ਉਹ ਫੜੀ ਗਈ ਤੇ ਅਖੀਰ ਦੇ ਵਿੱਚ ਉਹਨੇ ਫਿਰ ਜਾ ਕੇ ਕਬੂਲ ਵੀ ਕੀਤਾ ਤੇ ਜੋ ਸਾਹਮਣੇ ਆਇਆ ਕਿ ਉਹਨੇ ਤਿੰਨ ਬੱਚਿਆਂ ਨੂੰ ਮਾਰਿਆ ਕਿਉਂ ਆ, ਉਹ ਵੀ ਬੜਾ ਹੈਰਾਨ ਕਰਨ ਵਾਲਾ ਸੀ। ਕੀ ਅਸਲ ਘਟਨਾ ਸੀ, ਕਿਵੇਂ ਵਾਪਰਦੀ ਆ, ਉਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਾਊਥ ਇੰਡੀਆ ਦੀ ਇੱਕ ਸਟੇਟ ਤੇਲੰਗਾਨਾ, ਤੇਲੰਗਾਨਾ ਦੇ ਵਿੱਚ ਇੱਕ ਜ਼ਿਲ੍ਹਾ ਸੰਗਾਰੇਡੀ, ਸੰਗਾਰੇਡੀ ਦੇ ਵਿੱਚ ਹੀ ਪੈਂਦਾ Ameenpur ਨਾਮ ਦਾ ਪਿੰਡ। Ameenpur ਪਿੰਡ ਦੇ ਵਿੱਚ ਇੱਕ ਪਰਿਵਾਰ ਸੀ, ਪੰਜ ਜਣਿਆਂ ਦਾ ਪਰਿਵਾਰ, ਜਿਸ ਦੇ ਵਿੱਚ ਇੱਕ ਘਰ ਵਾਲਾ, ਘਰ ਵਾਲੀ ਤੇ ਉਹਨਾਂ ਦੇ ਤਿੰਨ ਬੱਚੇ ਸੀ। ਤਿੰਨੋਂ ਬੱਚਿਆਂ ਦੀ ਜਿਹੜੀ ਉਮਰ ਸੀ 12 ਸਾਲ ਤੋਂ ਲੈ ਕੇ 8 ਸਾਲ ਦੇ ਵਿੱਚ ਸੀ। ਸਭ ਤੋਂ ਵੱਡਾ ਜਿਹੜਾ ਬੱਚਾ ਸੀ ਉਸ ਦੀ ਉਮਰ 12 ਸਾਲ ਸੀ, ਉਹ ਇੱਕ ਬੇਟਾ ਸੀ। ਇੱਕ ਬੇਟੀ ਸੀ 10 ਸਾਲ ਦੀ ਤੇ ਇੱਕ ਹੋਰ ਛੋਟਾ ਬੇਟਾ ਸੀ, ਉਸ ਦੀ ਉਮਰ 8 ਸਾਲ ਸੀ ਤੇ ਇਦਾਂ ਤਿੰਨ ਬੱਚੇ ਸੀ। ਹੁਣ ਜਿਹੜੇ ਇਹ ਪਰਿਵਾਰ ਦੇ ਮੈਂਬਰ ਸੀ, ਜਿਹੜੇ ਘਰ ਵਾਲਾ ਤੇ ਘਰ ਵਾਲੀ ਸੀ, ਮੇਨ ਮੈਂਬਰ ਸੀ ਇਸ ਪਰਿਵਾਰ ਦੇ, ਉਹਨਾਂ ਦੇ ਵਿੱਚੋਂ ਜਿਹੜਾ ਘਰ ਵਾਲਾ ਸੀ ਉਹ ਤਾਂ ਇੱਕ ਟੈਂਕਰ ਚਲਾਉਂਦਾ ਸੀ, ਇੱਕ ਟਰੱਕ ਟੈਂਕਰ ਚਲਾਇਆ ਕਰਦਾ ਸੀ, ਉਹਦਾ ਡਰਾਈਵਰ ਸੀ। ਤੇ ਜਿਹੜੀ ਉਹ ਔਰਤ ਸੀ, ਉਹਦੀ ਘਰ ਵਾਲੀ ਸੀ, ਉਹ ਇੱਕ ਸਕੂਲ ਦੇ ਵਿੱਚ ਪ੍ਰਾਈਵੇਟ ਟੀਚਰ ਸੀ। ਹੁਣ ਜਿਹੜੀ ਉਹ ਔਰਤ ਸੀ ਉਸ ਦਾ ਨਾਮ ਰਜੀਤਾ ਸੀ ਤੇ ਉਸਦੇ ਘਰ ਵਾਲੇ ਦਾ ਨਾਮ ਅਬੀਰੂ ਚਿੰਤਲਾ ਸੀ। ਹੁਣ ਆਪਾਂ ਪੂਰੀ ਕਹਾਣੀ ਦੇ ਵਿੱਚ ਉਸ ਦਾ ਨਾਮ ਅਬੀਰੂ ਵਰਤਾਂਗੇ ਕਿਉਂਕਿ ਸਾਊਥ ਇੰਡੀਅਨ ਜਿਹੜੇ ਨਾਮ ਹੁੰਦੇ ਆ ਥੋੜ੍ਹੇ ਜਿਹੇ ਮੁਸ਼ਕਿਲ ਹੁੰਦੇ ਆ। ਤੇ ਹੁਣ ਇਹ ਸਾਰਾ ਪਰਿਵਾਰ ਸੀ, ਵਧੀਆ ਰਹਿੰਦਾ ਸੀ, ਵਧੀਆ ਇਹਨਾਂ ਦਾ ਜਿਹੜਾ ਲਾਈਫ ਸਟਾਈਲ ਚੱਲ ਰਿਹਾ ਸੀ, ਕਿਉਂਕਿ ਇੱਕ ਟੀਚਰ ਸੀ ਤੇ ਦੂਜਾ ਆਪਣੇ ਟੈਂਕਰ ਦੇ ਉੱਤੇ ਆਪਣੇ ਡਰਾਈਵਰ ਦੀ ਨੌਕਰੀ ਕਰਦਾ ਸੀ। ਹਾਲਾਂਕਿ ਇਹਨਾਂ ਦੋਨਾਂ ਦੇ ਜਿਹੜੇ ਪ੍ਰੋਫੈਸ਼ਨ ਸੀ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਸੀਗਾ। ਤੇ ਹੁਣ ਇਹਨਾਂ ਦੀ ਜ਼ਿੰਦਗੀ ਵਧੀਆ ਚੱਲ ਰਹੀ ਸੀ ਕਿ ਅਚਾਨਕ 27 ਮਾਰਚ 2025, ਜਿਹੜੀ ਆ ਪਿਛਲੇ ਦਿਨ ਹੀ ਲੰਘ ਕੇ ਗਈ ਆ, ਉਸ ਦਿਨ ਜਿਹੜਾ ਅਬੀਰੂ ਸੀ ਉਹ ਟਰੱਕ ਲੈ ਕੇ ਰਾਤ ਨੂੰ ਸ਼ਾਮ ਦੇ ਸਮੇਂ ਉਹ ਆਪਣੇ ਘਰ ਤੋਂ ਨਿਕਲਦਾ ਕਿਸੇ ਜਗ੍ਹਾ ਦੇ ਲਈ ਜਿੱਥੇ ਉਹਨੂੰ ਪੂਰੀ ਰਾਤ ਲੱਗ ਜਾਣੀ ਸੀ। ਤੇ ਉਹ ਜਦੋਂ ਟਰੱਕ ਲੈ ਕੇ ਨਿਕਲਦਾ ਤਾਂ ਸਾਰੀ ਰਾਤ ਬਾਹਰ ਰਹਿੰਦਾ, ਤਾਂ ਰਸਤੇ ਜਾਂਦਿਆਂ ਉਹ ਆਪਣੀ ਘਰਵਾਲੀ ਨੂੰ ਫੋਨ ਕਰਦਾ। ਜਦੋਂ ਫੋਨ ਕਰਦਾ ਤਾਂ ਉਸਦੀ ਘਰਵਾਲੀ ਫੋਨ ਨਹੀਂ ਚੱਕਦੀ। ਉਹਨੂੰ ਲੱਗਦਾ ਕਿ ਉਹ ਬੱਚਿਆਂ 'ਚ ਬਿਜ਼ੀ ਹੋਣੀ ਹੈ, ਸ਼ਾਇਦ ਬੱਚਿਆਂ ਨੂੰ ਉਹ ਖਾਣਾ ਵਗੈਰਾ ਖਵਾਉਂਦੀ ਹੋਣੀ ਹੈ ਜਾਂ ਕਿਸੇ ਹੋਰ ਕੰਮਾਂ ਦੇ ਵਿੱਚ ਬਿਜ਼ੀ ਹੋਣੀ ਹੈ, ਫੇਰ ਕਰ ਲੂਗੀ। ਪਰ ਸਾਰੀ ਰਾਤ ਲੰਘ ਜਾਂਦੀ ਹੈ, ਅਗਲਾ ਦਿਨ ਚੜ੍ਹਦਾ, ਅਗਲਾ ਦਿਨ ਵੀ ਇਦਾਂ ਹੀ ਲੰਘ ਜਾਂਦਾ। ਪਰ ਜਿਹੜੀ ਰਜਿਤਾ ਸੀ ਉਹ ਅਬੀਰੂ ਦਾ ਨਾ ਫੋਨ ਚੱਕਦੀ ਹੈ ਤੇ ਨਾ ਹੀ ਉਹਨੂੰ ਬੈਕ ਕਾਲ ਕਰਦੀ ਹੈ। ਹੁਣ ਅਬੀਰੂ ਨੂੰ ਬੜੀ ਚਿੰਤਾ ਹੋਣ ਲੱਗੀ। ਪਰ 28 ਮਾਰਚ 2025 ਨੂੰ ਜਦੋਂ ਅਬੀਰੂ ਆਪਣੇ ਘਰ ਵਾਪਸ ਆਇਆ, ਉਹਨੂੰ ਬੜੀ ਚਿੰਤਾ ਸੀ ਕਿ ਉਹਦੀ ਘਰਵਾਲੀ ਫੋਨ ਚੱਕ ਕਿਉਂ ਨਹੀਂ ਰਹੀ। ਤਾਂ ਉਹ ਆਪਣਾ ਜਿਹੜਾ ਟਰੱਕ ਆ ਖੜਾਉਣ ਤੋਂ ਬਾਅਦ ਉਹ ਆਪਣੇ ਘਰ ਵਾਪਸ ਆਉਂਦਾ। ਘਰ ਆ ਕੇ ਜਦੋਂ ਦੇਖਦਾ ਤਾਂ ਉਹਨਾਂ ਦਾ ਜਿਹੜਾ ਮੇਨ ਡੋਰ ਸੀ ਉਹ ਪਹਿਲਾਂ ਤੋਂ ਹੀ ਖੁੱਲ੍ਹਾ ਪਿਆ ਸੀ। ਤਾਂ ਉਹ ਇਦਾਂ ਹੀ ਸਿੱਧਾ ਆਪਣੇ ਘਰ ਦੇ ਅੰਦਰ ਚਲਿਆ ਜਾਂਦਾ। ਜਦੋਂ ਉਹ ਅੰਦਰ ਐਂਟਰ ਕਰਦਾ, ਜੋ ਸਾਹਮਣੇ ਦੇਖਦਾ ਉਹਨੂੰ ਦੇਖਣ ਸਾਰ ਉਹਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਘਰ ਦੇ ਅੰਦਰ ਇੱਕ ਕਮਰੇ ਦੇ ਵਿੱਚ ਜੋ ਉਹਨਾਂ ਦਾ ਮੇਨ ਕਮਰਾ ਸੀ ਜਿੱਥੇ ਉਹ ਬੈਠਿਆ ਖੜਿਆ ਕਰਦੇ ਸੀ, ਉੱਥੇ ਉਹਦੀ ਘਰਵਾਲੀ ਫਰਸ਼ ਦੇ ਉੱਤੇ ਪਈ ਸੀ ਤੇ ਉਹ ਦਰਦ ਦੇ ਨਾਲ ਚੀਕਾਂ ਮਾਰ ਰਹੀ ਸੀ। ਉਹ ਕਹਿ ਰਹੀ ਸੀ ਕਿ ਉਹਦੇ ਪੇਟ ਦੇ ਵਿੱਚ ਕਾਫੀ ਜ਼ਿਆਦਾ ਦਰਦ ਹੋ ਰਿਹਾ। ਤਾਂ ਉਹ ਦੇਖਦਾ ਕਿ ਉੱਥੇ ਹੀ ਘਰ ਦੇ ਅੰਦਰ ਚੌਲ ਵਗੈਰਾ ਵੀ ਖਿੰਡੇ ਪਏ ਸੀ ਜੋ ਕਿ ਉਹਨਾਂ ਨੇ ਬਣਾ ਕੇ ਖਾਧੇ ਹੋਏ ਲੱਗ ਰਹੇ ਸੀ। ਤੇ ਜਦੋਂ ਉਹ ਆਪਣੀ ਘਰਵਾਲੀ ਰਜਿਤਾ ਕੋਲ ਜਾਂਦਾ, ਉਹਨੂੰ ਪੁੱਛਦਾ ਕਿ ਹੋਇਆ ਕੀ ਆ, ਤਾਂ ਰਜਿਤਾ ਉਹਨੂੰ ਦੱਸਦੀ ਆ ਕਿ ਮੇਰੇ ਪੇਟ ਦੇ ਵਿੱਚ ਦਰਦ ਹੁੰਦਾ। ਤਾਂ ਉਹਨੂੰ ਕਹਿੰਦਾ ਕਿ ਚੱਲ ਮੈਂ ਤੈਨੂੰ ਹਸਪੀਟਲ ਲੈ ਕੇ ਚੱਲਦਾ। ਤਾਂ ਰਜਿਤਾ ਇੱਥੇ ਉਹਨੂੰ ਕਹਿੰਦੀ ਆ ਕਿ ਤੂੰ ਜਾ ਕੇ ਪਹਿਲਾਂ ਆਪਣੇ ਬੱਚਿਆਂ ਨੂੰ ਦੇਖ, ਉਹਨਾਂ ਦੀ ਹਾਲਤ ਮੇਰੇ ਤੋਂ ਵੀ ਜ਼ਿਆਦਾ ਖਰਾਬ ਆ। ਤਾਂ ਅਬੀਰੂ ਨਾਲ ਦੇ ਇੱਕ ਕਮਰੇ ਦੇ ਵਿੱਚ ਜਾਂਦਾ ਜਿੱਥੇ ਰਜਿਤਾ ਦੱਸਦੀ ਆ ਕਿ ਉਹਨਾਂ ਦੇ ਬੱਚੇ ਅੰਦਰ ਪਏ ਨੇ। ਤਾਂ ਹੁਣ ਅਬੀਰੂ ਜਦੋਂ ਉਸ ਕਮਰੇ ਦੇ ਅੰਦਰ ਜਾਂਦਾ, ਜਦੋਂ ਉਹ ਦੇਖਦਾ ਕਿ ਸਾਹਮਣੇ ਉਹਦੇ ਤਿੰਨੋਂ ਜਿਹੜੇ ਬੱਚੇ ਨੇ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਏ ਨੇ, ਤਾਂ ਉਹ ਨਾਲ ਦੀ ਨਾਲ ਬਾਹਰ ਨੂੰ ਭੱਜਦਾ, ਬਾਹਰ ਜਾ ਕੇ ਉੱਚੀ ਉੱਚੀ ਚੀਕਾਂ ਮਾਰਦਾ, ਆਂਢੀਆਂ ਗੁਆਂਢੀਆਂ ਨੂੰ ਇਕੱਠੇ ਕਰਦਾ। ਸਾਰੇ ਆਂਢੀ ਗੁਆਂਢੀ ਵੀ ਡਰ ਜਾਂਦੇ ਆ ਕਿ ਅਖੀਰਕਾਰ ਹੋਇਆ ਕੀ ਇਹਨਾਂ ਦੇ ਘਰ ਦੇ ਵਿੱਚ ਜੋ ਇੰਨਾ ਰੌਲਾ ਪੈ ਰਿਹਾ। ਤਾਂ ਉਸ ਤੋਂ ਬਾਅਦ ਗੁਆਂਢੀ ਵੀ ਅੰਦਰ ਆਉਂਦੇ ਆ, ਸਾਰੇ ਦੇਖਦੇ ਆ, ਸਾਰੇ ਹੀ ਰਜਿਤਾ ਤੇ ਉਹਨਾਂ ਤਿੰਨ ਬੱਚਿਆਂ ਨੂੰ ਚੱਕ ਕੇ ਹਸਪੀਟਲ ਵੱਲ ਨੂੰ ਭੱਜ ਜਾਂਦੇ ਆ। ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ, ਜਿੱਥੇ ਜਾ ਕੇ ਉਹਨਾਂ ਨੂੰ ਭਰਤੀ ਕੀਤਾ ਜਾਂਦਾ ਤੇ ਡਾਕਟਰ ਉਹਨਾਂ ਦਾ ਇਲਾਜ ਸ਼ੁਰੂ ਕਰਦੇ ਆ। ਤਾਂ ਜਦੋਂ ਇਲਾਜ ਸ਼ੁਰੂ ਹੁੰਦਾ ਤਾਂ ਰਜਿਤਾ ਤੋਂ ਪੁੱਛਿਆ ਜਾਂਦਾ ਹੈ ਕਿ ਹੋਇਆ ਕੀ ਆ, ਤਾਂ ਰਜਿਤਾ ਦੱਸਦੀ ਹੈ ਕਿ ਅਸੀਂ ਖਾਣਾ ਖਾਧਾ ਸੀ, ਉਸ ਤੋਂ ਬਾਅਦ ਬੱਚਿਆਂ ਦੇ ਵੀ ਜਿਹੜਾ ਪੇਟ ਦੇ ਵਿੱਚ ਦਰਦ ਹੋਣ ਲੱਗਿਆ ਤੇ ਉਹਨਾਂ ਨੂੰ ਮੈਂ ਦਵਾਈ ਦੇ ਕੇ ਸੁਲਾ ਦਿੱਤਾ ਸੀ ਤੇ ਉਸ ਤੋਂ ਬਾਅਦ ਮੇਰੇ ਵੀ ਪੇਟ ਦੇ ਵਿੱਚ ਕਾਫੀ ਜ਼ਿਆਦਾ ਦਰਦ ਹੋਣ ਲੱਗ ਗਿਆ ਸੀ। ਤਾਂ ਹੁਣ ਡਾਕਟਰਾਂ ਨੂੰ ਲੱਗਦਾ ਕਿ ਇਹ ਫੂਡ ਪੋਇਜ਼ਨਿੰਗ ਦਾ ਮਾਮਲਾ ਹੋ ਸਕਦਾ ਹੈ। ਉਹਨੂੰ ਪੁੱਛਿਆ ਗਿਆ ਕਿ ਤੁਸੀਂ ਖਾਧਾ ਕੀ ਸੀ, ਤਾਂ ਉਹਨੇ ਦੱਸਿਆ ਕਿ ਅਸੀਂ ਚੌਲ ਸੀ ਤੇ ਨਾਲ ਦਹੀਂ, ਇਹ ਚੀਜ਼ਾਂ ਖਾਧੀਆਂ ਸੀ। ਤਾਂ ਉਸ ਤੋਂ ਬਾਅਦ ਜਿਹੜੇ ਡਾਕਟਰ ਨੇ ਉਹ ਆਪਣੀ ਕਾਰਵਾਈ ਸ਼ੁਰੂ ਕਰਦੇ ਆ, ਇਲਾਜ ਸ਼ੁਰੂ ਕਰਦੇ ਆ। ਹੁਣ ਰਜਿਤਾ ਨੂੰ ਜਿਹੜੀ ਦਵਾਈ ਵਗੈਰਾ ਦਿੱਤੀ ਜਾਂਦੀ ਆ ਤੇ ਨਾਲ ਹੀ ਉਹਨਾਂ ਦੇ ਤਿੰਨੋਂ ਬੱਚਿਆਂ ਦੀ ਵੀ ਰੇਖ ਦੇਖ ਕੀਤੀ ਜਾਂਦੀ ਆ, ਉਹਨਾਂ ਦਾ ਵੀ ਚੈੱਕਅਪ ਹੁੰਦਾ। ਤਾਂ ਜਦੋਂ ਡਾਕਟਰ ਤਿੰਨ ਬੱਚਿਆਂ ਨੂੰ ਦੇਖਦੇ ਆ ਤਾਂ ਡਾਕਟਰਸ ਦੀ ਟੀਮ ਨੂੰ ਪਤਾ ਲੱਗਦਾ ਕਿ ਇਹ ਤਿੰਨੋਂ ਬੱਚੇ ਜਿਹੜੇ ਮਰ ਚੁੱਕੇ ਆ, ਇਹਨਾਂ ਦੀ ਮੌਤ ਹੋ ਚੁੱਕੀ ਆ।
ਤਾਂ ਫਿਰ ਇਹ ਗੱਲ ਜਿਹੜਾ ਅਬੀਰੂ ਸੀ ਉਸ ਨੂੰ ਦੱਸੀ ਜਾਂਦੀ ਹੈ ਤੇ ਜਿਹੜੇ ਨਾਲ ਉਸਦੇ ਲੋਕ ਆਏ ਸੀ ਉਹਨਾਂ ਸਾਰਿਆਂ ਨੂੰ ਦੱਸਿਆ ਜਾਂਦਾ ਕਿ ਬੱਚਿਆਂ ਦੀ ਤਾਂ ਮੌਤ ਹੋ ਚੁੱਕੀ ਹੈ। ਪਰ ਇਹ ਸਾਰੀ ਗੱਲਬਾਤ ਜਿਹੜੀ ਉਸਦੀ ਘਰਵਾਲੀ ਰਜਿਤਾ ਸੀ ਉਹਦੇ ਤੋਂ ਲੁਕੋ ਕੇ ਰੱਖੀ ਜਾਂਦੀ ਹੈ। ਉਹਨੂੰ ਕੁਝ ਵੀ ਨਹੀਂ ਦੱਸਿਆ ਜਾਂਦਾ ਕਿਉਂਕਿ ਲੱਗਦਾ ਕਿ ਉਹ ਕਾਫੀ ਜ਼ਿਆਦਾ ਸੀਰੀਅਸ ਆ, ਉਹ ਕਾਫੀ ਜ਼ਿਆਦਾ ਬਿਮਾਰ ਆ। ਜੇਕਰ ਉਹਨੂੰ ਹੁਣ ਇਹ ਗੱਲ ਦੱਸੀ ਗਈ ਤਾਂ ਸ਼ਾਇਦ ਉਹਨੇ ਇਹ ਜਿਹੜਾ ਸਦਮਾ ਉਹ ਬਰਦਾਸ਼ਤ ਨਹੀਂ ਕਰਨਾ। ਹੁਣ ਰਜਿਤਾ ਦਾ ਡਾਕਟਰ ਇਲਾਜ ਕਰ ਰਹੇ ਸੀ ਤੇ ਉਹਦੇ ਤਿੰਨੋਂ ਬੱਚਿਆਂ ਦੀ ਮੌਤ ਹੋ ਚੁੱਕੀ ਸੀ। ਤਾਂ ਇੱਥੇ ਇਹ ਖਬਰ ਕਾਫੀ ਜ਼ਿਆਦਾ ਫੈਲ ਜਾਂਦੀ ਹੈ ਕਿ ਇੱਕ ਫੂਡ ਪੁਆਇਜ਼ਨਿੰਗ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਤਿੰਨ ਬੱਚਿਆਂ ਦੀ ਮੌਤ ਹੋ ਗਈ ਤੇ ਉਸਦੀ ਜਿਹੜੀ ਮਾਂ ਆ ਉਹਨਾਂ ਦੀ, ਉਹ ਹਸਪੀਟਲ ਦੇ ਵਿੱਚ ਹਾਲੇ ਵੀ ਇਲਾਜ ਅਧੀਨ ਆ। ਤਾਂ ਹੁਣ ਪੁਲਿਸ ਵੀ ਇਸ ਦੇ ਮਾਮਲੇ ਦੇ ਵਿੱਚ ਇਨਵੋਲਵ ਹੁੰਦੀ ਹੈ ਤੇ ਬੱਚਿਆਂ ਦਾ ਪੋਸਟਮਾਰਟਮ ਵੀ ਕੀਤਾ ਜਾਂਦਾ ਹੈ। ਤੇ ਜਦੋਂ ਬੱਚਿਆਂ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ ਤਾਂ ਜਿਹੜੇ ਡਾਕਟਰ ਸੀ ਉਹਨਾਂ ਨੂੰ ਪਹਿਲਾਂ ਤੋਂ ਹੀ ਕੋਈ ਸ਼ੱਕ ਸੀ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਚੌਲ ਤੇ ਦਹੀਂ ਖਾਣ ਨਾਲ ਇੰਨੀ ਜ਼ਿਆਦਾ ਸਵੀਅਰ ਜਿਹੜੀ ਫੂਡ ਪੋਇਜ਼ਨਿੰਗ ਨਹੀਂ ਹੋ ਸਕਦੀ, ਇਹ ਮਾਮਲਾ ਕੁਝ ਹੋਰ ਆ, ਹੋ ਸਕਦਾ ਕਿਸੇ ਨੇ ਇਹਨਾਂ ਦੇ ਖਾਣੇ ਦੇ ਵਿੱਚ ਜ਼ਹਿਰ ਨਾ ਮਿਲਾ ਦਿੱਤਾ ਹੋਵੇ। ਤਾਂ ਜਦੋਂ ਪੋਸਟਮਾਰਟਮ ਕੀਤਾ ਜਾਂਦਾ ਤਾਂ ਪਤਾ ਲੱਗਦਾ ਕਿ ਜਿਹੜੇ ਉਹ ਬੱਚੇ ਸੀ ਤਿੰਨੋਂ, ਨਾ ਤਾਂ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋਈ ਸੀ ਤੇ ਨਾ ਹੀ ਉਹਨਾਂ ਨੂੰ ਕੋਈ ਜ਼ਹਿਰ ਦੇ ਕੇ ਮਾਰਿਆ ਗਿਆ ਸੀ। ਆਖਿਰਕਾਰ ਇੱਕ ਰਿਪੋਰਟ ਸਾਹਮਣੇ ਆਉਂਦੀ ਆ ਜਿਸ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਉਹ ਤਿੰਨੋਂ ਬੱਚੇ ਸੀ ਉਹਨਾਂ ਦਾ ਸਾਹ ਬੰਦ ਕਰਕੇ ਉਹਨਾਂ ਨੂੰ ਮਾਰਿਆ ਗਿਆ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਤਾਂ ਹੁਣ ਇੱਥੇ ਮਾਮਲਾ ਸਾਰਾ ਸਾਹਮਣੇ ਆਉਣ ਲੱਗਦਾ ਕਿਉਂਕਿ ਹੁਣ ਜਿਹੜੀ ਰਜਿਤਾ ਸੀ ਉਹਦਾ ਕਹਿਣਾ ਸੀ ਕਿ ਸਾਰਿਆਂ ਦੇ ਪੇਟ ਦਰਦ ਹੋਇਆ, ਉਹਨਾਂ ਨੇ ਖਾਣਾ ਖਾਧਾ। ਰਚਿਤਾ ਦੇ ਵੀ ਜਿਹੜਾ ਪੇਟ ਦਰਦ ਹੋ ਰਿਹਾ ਸੀ, ਇੰਨੀ ਜ਼ਿਆਦਾ ਜਿਹੜੀ ਉਹਨੂੰ ਤਕਲੀਫ ਝੱਲਣੀ ਪੈ ਰਹੀ ਸੀ ਜਿਸ ਦਾ ਉਹਦਾ ਇਲਾਜ ਚੱਲ ਰਿਹਾ ਸੀ। ਪਰ ਹੁਣ ਜੋ ਇਹ ਰਿਪੋਰਟ ਸਾਹਮਣੇ ਆਈ, ਪੋਸਟਮਾਰਟਮ ਰਿਪੋਰਟ ਸਾਹਮਣੇ ਆਈ ਤਿੰਨੇ ਬੱਚਿਆਂ ਦੀ, ਇਹ ਕੁਝ ਹੋਰ ਹੀ ਬਿਆਨ ਕਰ ਰਹੀ ਸੀ। ਇਹਦੇ ਵਿੱਚ ਤਾਂ ਉਹਨਾਂ ਬੱਚਿਆਂ ਦਾ ਜਿਹੜਾ ਸਾਹ ਘੁੱਟ ਕੇ ਮਾਰਿਆ ਗਿਆ ਸੀ। ਤਾਂ ਹੁਣ ਰਚਿਤਾ ਦੇ ਉੱਤੇ ਸ਼ੱਕ ਹੋਣਾ ਸ਼ੁਰੂ ਹੁੰਦਾ। ਤਾਂ ਹੁਣ ਰਚਿਤਾ ਦੇ ਵੀ ਟੈਸਟ ਵਗੈਰਾ ਕੀਤੇ ਜਾਂਦੇ ਆ ਤਾਂ ਕਿ ਪਤਾ ਲੱਗ ਸਕੇ ਕਿ ਰਚਿਤਾ ਨੂੰ ਵੀ ਜਿਹੜੀ ਫੂਡ ਪੋਇਜ਼ਨਿੰਗ ਹੋਈ ਆ ਜਾਂ ਫਿਰ ਉਹ ਜਿਹੜਾ ਨਾਟਕ ਕਰ ਰਹੀ ਆ, ਕਿਉਂਕਿ ਡਾਕਟਰਸ ਨੂੰ ਹੁਣ ਤੱਕ ਉਹਦੇ ਤੇ ਵੀ ਸ਼ੱਕ ਪੂਰਾ ਸੀ ਕਿ ਜਿਵੇਂ ਦੇ ਉਹਦੇ ਲੱਛਣ ਸਾਹਮਣੇ ਆ ਰਹੇ ਆ ਉਹ ਫੂਡ ਪੋਇਜ਼ਨਿੰਗ ਦੇ ਨਹੀਂ ਹੋ ਸਕਦੇ। ਤਾਂ ਹੁਣ ਜਦੋਂ ਰਚਿਤਾ ਦੀਆਂ ਟੈਸਟ ਰਿਪੋਰਟਸ ਆਈਆਂ ਤਾਂ ਉਹਨਾਂ ਤੋਂ ਪਤਾ ਲੱਗਦਾ ਕਿ ਰਚਿਤਾ ਵੀ ਜਿਹੜੀ ਨਾਟਕ ਕਰ ਰਹੀ ਸੀ ਉਸ ਨੂੰ ਵੀ ਕੋਈ ਫੂਡ ਪੋਇਜ਼ਨਿੰਗ ਨਹੀਂ ਹੋਈ ਸੀ। ਤਾਂ ਇਹ ਚੀਜ਼ ਦੇਖ ਕੇ ਸਾਰੇ ਹੈਰਾਨ ਸੀ ਕਿ ਪਹਿਲਾਂ ਤਾਂ ਲੱਗ ਰਿਹਾ ਸੀ ਕਿ ਉਹਨਾਂ ਨੂੰ ਫੂਡ ਪੋਇਜ਼ਨਿੰਗ ਹੋਈ, ਤਾਂ ਉਸ ਤੋਂ ਬਾਅਦ ਇਹ ਲੱਗਿਆ ਕਿ ਸ਼ਾਇਦ ਉਹਨਾਂ ਦੇ ਖਾਣੇ ਦੇ ਵਿੱਚ ਕਿਸੇ ਨੇ ਜ਼ਹਿਰ ਮਿਲਾ ਦਿੱਤੀ ਹੋਵੇ, ਕੋਈ ਬਾਹਰੋਂ ਆ ਕੇ ਉਹਨਾਂ ਦੇ ਖਾਣੇ 'ਚ ਜ਼ਹਿਰ ਨਾ ਮਿਲਾ ਗਿਆ ਹੋਵੇ। ਤਾਂ ਹੁਣ ਜਦੋਂ ਇਹ ਸਾਰਾ ਮਾਮਲਾ ਕਲੀਅਰ ਹੋਇਆ ਤਾਂ ਇੱਥੇ ਸਾਰਾ ਸ਼ੱਕ ਸੀ ਜਿਹੜਾ ਉਹ ਰਚਿਤਾ ਦੇ ਉੱਤੇ ਗਿਆ, ਕਿਉਂਕਿ ਰਚਿਤਾ ਦੇ ਵੀ ਜੋ ਦਰਦ ਹੋ ਰਿਹਾ ਸੀ ਪੇਟ ਦੇ ਵਿੱਚ ਉਹ ਵੀ ਉਹ ਝੂਠ ਬੋਲ ਰਹੀ ਸੀ ਤੇ ਬੱਚਿਆਂ ਦੀ ਮੌਤ ਦਾ ਜਿਹੜਾ ਕਾਰਨ ਸੀ ਉਹ ਵੀ ਫੂਡ ਪੋਇਜ਼ਨਿੰਗ ਨਹੀਂ ਸੀ। ਤਾਂ ਇੱਥੇ ਪੂਰਾ ਸ਼ੱਕ ਸੀ ਹੁਣ ਰਚਿਤਾ ਦੇ ਉੱਤੇ। ਤਾਂ ਰਚਿਤਾ ਨੂੰ ਇੱਥੇ ਹੁਣ ਗ੍ਰਿਫਤਾਰ ਕੀਤਾ ਜਾਂਦਾ ਹੈ। ਰਚਿਤਾ ਹੁਣ ਪੁਲਿਸ ਵਾਲਿਆਂ ਨੂੰ ਜਿਹੜੇ ਬਿਆਨ ਦਿੰਦੀ ਹੈ ਉਹਦੇ ਵਿੱਚ ਉਹ ਕਹਿੰਦੀ ਹੈ ਕਿ ਮੇਰਾ ਇਸ ਮਾਮਲੇ ਦੇ ਨਾਲ ਕੋਈ ਲੈਣ ਦੇਣ ਨਹੀਂ, ਅਸੀਂ ਘਰ ਦੇ ਵਿੱਚ ਖਾਣਾ ਖਾਧਾ ਸੀ, ਉਸ ਤੋਂ ਬਾਅਦ ਬੱਚੇ ਬਿਮਾਰ ਹੋਏ ਆ ਤੇ ਮੈਂ ਵੀ ਇੰਨੀ ਜ਼ਿਆਦਾ ਬਿਮਾਰ ਆ, ਤੁਸੀਂ ਮੇਰੇ ਉੱਤੇ ਹੀ ਸ਼ੱਕ ਕਰ ਰਹੇ ਹੋ।
ਪਰ ਜਦੋਂ ਸਾਰੀਆਂ ਰਿਪੋਰਟਸ ਦਿਖਾਈਆਂ ਜਾਂਦੀਆਂ, ਕਿਉਂਕਿ ਹੁਣ ਰਚਿਤਾ ਸੀ ਜਿਹੜੀ ਇੱਕ ਸਕੂਲ ਟੀਚਰ ਸੀ, ਉਹਨੂੰ ਸਮਝ ਆ ਜਾਂਦੀ ਆ ਸਭ ਕੁਝ ਦੇਖ ਕੇ ਕਿ ਇੱਥੇ ਉਹ ਫਸ ਚੁੱਕੀ ਆ। ਤੇ ਇੱਥੇ ਹੀ ਫਿਰ ਜਿਹੜੀ ਰਚਿਤਾ ਉਹ ਪੁਲਿਸ ਵਾਲਿਆਂ ਕੋਲੇ ਸਾਰੀ ਸੱਚਾਈ ਬਿਆਨ ਕਰਦੀ ਹੈ, ਜਿਸ ਦੇ ਵਿੱਚ ਉਹ ਸਾਰੀਆਂ ਗੱਲਾਂ ਦੱਸਦੀ ਹੈ ਕਿ ਕਿਉਂ ਉਹਨੇ ਇਹਨਾਂ ਬੱਚਿਆਂ ਨੂੰ ਤਿੰਨਾਂ ਨੂੰ ਮਾਰਿਆ, ਕਿਵੇਂ ਮਾਰਿਆ। ਇਹ ਸਾਰੀ ਗੱਲਬਾਤ ਜਦੋਂ ਸਾਹਮਣੇ ਆਉਂਦੀ ਆ ਤਾਂ ਹਰ ਕੋਈ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ ਕਿ ਇਸ ਦਾ ਕਾਰਨ ਕੀ ਬਣਿਆ। ਇਹ ਜੋ ਵੀ ਮਾਮਲਾ ਸੀ, ਇਹ ਜਿੱਥੋਂ ਸ਼ੁਰੂ ਹੋਇਆ, ਇਹ 10-15 ਸਾਲ ਪਹਿਲਾਂ ਸ਼ੁਰੂ ਹੁੰਦਾ, ਜਦੋਂ ਅਬੀਰੂ ਤੇ ਰਚਿਤਾ ਦਾ ਵਿਆਹ ਕੀਤਾ ਗਿਆ ਸੀ। ਜਦੋਂ ਇਹਨਾਂ ਦਾ ਵਿਆਹ ਹੋਇਆ ਸੀ, ਉਸ ਸਮੇਂ ਜਿਹੜਾ ਅਵੀਰੂ ਸੀ ਉਹ ਰਚਿਤਾ ਤੋਂ ਤਕਰੀਬਨ 20 ਸਾਲ ਵੱਡਾ ਸੀ ਤੇ ਉਸ ਸਮੇਂ ਜਿਹੜੀ ਰਚਿਤਾ ਸੀ ਉਹ ਪਲੱਸ 2 ਦੇ ਵਿੱਚ ਪੜ੍ਹਦੀ ਸੀ। ਤਾਂ ਦੇਖੋ, ਪਹਿਲਾਂ ਤਾਂ ਏਜ ਗੈਪ ਹੀ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਸੀ। ਹੁਣ ਅੱਜ ਤੋਂ 15 ਸਾਲ ਪਹਿਲਾਂ ਇਦਾਂ ਦੇ ਮਾਮਲੇ ਆ ਹੀ ਜਾਂਦੇ ਸੀ ਸਾਹਮਣੇ ਕਿ ਏਜ ਗੈਪ ਕਾਫੀ ਜ਼ਿਆਦਾ ਹੁੰਦਾ ਸੀ। ਕੁਝ ਪਰਿਵਾਰ ਸੀ ਜੋ ਆਪਣੀਆਂ ਧੀਆਂ ਦਾ ਇਦਾਂ ਵਿਆਹ ਕਰ ਹੀ ਦਿੰਦੇ ਸੀ, ਤਾਂ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਹਨਾਂ ਦੀ ਜਿਹੜੀ ਕੁੜੀ ਆ ਉਹਦੀ ਜ਼ਿੰਦਗੀ ਸੈੱਟ ਹੋ ਜੂਗੀ, ਜਿਹੜਾ ਉਹਦਾ ਘਰ ਵਾਲਾ ਚੰਗਾ ਕੰਮ ਕਰਨ ਵਾਲਾ, ਤੇ ਇਹਨਾਂ ਦਾ ਵਿਆਹ ਆਪਾਂ ਕਰ ਦਿੰਦੇ ਆ। ਉਦੋਂ ਏਜ ਗੈਪ ਕਾਫੀ ਜ਼ਿਆਦਾ ਪਾਏ ਜਾਂਦੇ ਸੀ ਜਿਹੜੇ ਵਿਆਹਾਂ ਦੇ ਵਿੱਚ ਕਿਸੇ ਕਿਸੇ ਮਾਮਲੇ ਦੇ ਵਿੱਚ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵੀ ਇਦਾਂ ਹੀ ਸਾਹਮਣੇ ਆਇਆ ਕਿ ਉਹਨਾਂ ਦੇ ਵਿੱਚ ਏਜ ਗੈਪ ਕਾਫੀ ਜ਼ਿਆਦਾ ਸੀ, ਜਿਹੜੀ ਸਭ ਤੋਂ ਪਹਿਲੀ ਸਮੱਸਿਆ ਬਣੀ। ਉਸ ਤੋਂ ਬਾਅਦ ਇਹਨਾਂ ਦੇ ਘਰ ਤਿੰਨ ਬੱਚਿਆਂ ਨੇ ਜਨਮ ਲਿਆ ਤੇ ਹੌਲੀ-ਹੌਲੀ ਕਰਕੇ ਜਿਹੜੀ ਰਚਿਤਾ ਸੀ ਉਹ ਵੀ ਇੱਕ ਸਕੂਲ ਦੇ ਵਿੱਚ ਟੀਚਰ ਦੇ ਤੌਰ ਤੇ ਕੰਮ ਕਰਨ ਲੱਗ ਜਾਂਦੀ ਹੈ, ਜਿੱਥੋਂ ਕਿ ਉਹਦੀ ਜ਼ਿੰਦਗੀ ਦੇ ਵਿੱਚ ਮੋੜ ਆਉਣਾ ਸ਼ੁਰੂ ਹੁੰਦਾ। ਹੁਣ ਉਹ ਸਕੂਲ ਦੇ ਵਿੱਚ ਜਿੱਥੇ ਪੜ੍ਹਾਇਆ ਕਰਦੀ ਸੀ, ਉੱਥੇ ਉਹਦੀ ਵਧੀਆ ਜਿਹੜੀ ਤਨਖਾਹ ਵਗੈਰਾ ਸੀ। ਹੁਣ ਉਹਨੂੰ ਲੱਗ ਰਿਹਾ ਸੀ ਕਿ ਮੇਰੀ ਤਨਖਾਹ ਵਧੀਆ, ਮੈਂ ਇੱਕ ਟੀਚਰ ਹਾਂ ਤੇ ਮੇਰੇ ਘਰ ਵਾਲਾ ਇੱਕ ਟੈਂਕਰ ਚਲਾਉਂਦਾ, ਤਾਂ ਉਹਨੂੰ ਇਹ ਵੀ ਚੀਜ਼ ਚੰਗੀ ਨਹੀਂ ਲੱਗਦੀ ਸੀ। ਹੁਣ ਇਦਾਂ ਹੀ ਸਮਾਂ ਬੀਤਦਾ ਗਿਆ। ਤਕਰੀਬਨ ਇਸ ਮਾਮਲੇ ਤੋਂ 6 ਮਹੀਨੇ ਪਹਿਲਾਂ ਜਿਹੜੇ ਰਚਿਤਾ ਦੇ ਜਿਹੜੇ ਫਰੈਂਡ ਸੀਗੇ, ਜਿੱਥੇ ਉਹ ਪੜ੍ਹਦੀ ਸੀ ਪਹਿਲਾਂ ਸਕੂਲ ਦੇ ਵਿੱਚ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਰੀਯੂਨੀਅਨ ਰੱਖੀ। ਹੁਣ ਰੀਯੂਨੀਅਨ ਦੇ ਵਿੱਚ ਜਿਹੜੇ ਪੁਰਾਣੇ ਸਾਰੇ ਹੀ ਦੋਸਤ ਸੀਗੇ, ਉਹਨਾਂ ਦੀ 10ਵੀਂ ਕਲਾਸ ਜਦੋਂ ਪੜ੍ਹਦੇ ਸੀ, ਉਹ ਸਾਰੇ ਇਕੱਠੇ ਹੁੰਦੇ ਆ ਤੇ ਰਚਿਤਾ ਵੀ ਉੱਥੇ ਜਾਂਦੀ ਹੈ। ਹੁਣ ਜਦੋਂ ਰਚਿਤਾ ਉੱਥੇ ਪਹੁੰਚੀ ਤਾਂ ਉਹਨੂੰ ਉਸ ਪਾਰਟੀ ਦੇ ਵਿੱਚ, ਉਸ ਰੀਯੂਨੀਅਨ ਦੇ ਵਿੱਚ ਉਹਦਾ ਇੱਕ ਪੁਰਾਣਾ ਦੋਸਤ ਵੀ ਮਿਲਦਾ, ਜਿਸ ਦਾ ਨਾਮ ਸ਼ੁਰੂ ਸ਼ਿਵਾ ਸੀ। ਹੁਣ ਸ਼ਿਵਾ ਉਸ ਦੇ ਨਾਲ 10ਵੀਂ ਦੇ ਵਿੱਚ ਪੜ੍ਹਦਾ ਸੀ, ਉਦੋਂ ਉਹਦਾ ਉਹ ਕ੍ਰਸ਼ ਹੋਇਆ ਕਰਦਾ ਸੀ ਤੇ ਇੱਕ ਵਾਰ ਉਹ ਦੁਬਾਰਾ ਜਦੋਂ ਮਿਲੇ, ਹੁਣ ਜਿਵੇਂ ਮੈਂ ਪਹਿਲਾਂ ਦੱਸਿਆ ਉਹ ਆਪਣੀ ਜ਼ਿੰਦਗੀ ਤੋਂ ਪਹਿਲਾਂ ਹੀ ਦੁਖੀ ਸੀ, ਤਾਂ ਇੱਥੇ ਉਹ ਇੱਕ ਦੂਜੇ ਨਾਲ ਜਿਹੜਾ ਨੰਬਰ ਵਗੈਰਾ ਵੀ ਐਕਸਚੇਂਜ ਕਰ ਲੈਂਦੇ ਆ, ਇੱਕ ਦੂਜੇ ਦੇ ਨਾਲ ਉਹ ਗੱਲਬਾਤ ਆਪਣੀ ਸਾਂਝੀ ਕਰਦੇ ਆ ਤੇ ਉਸ ਤੋਂ ਬਾਅਦ ਇੱਕ ਦੂਜੇ ਦੇ ਪਿਆਰ ਦੇ ਵਿੱਚ ਪੈ ਜਾਂਦੇ ਆ, ਕਿਉਂਕਿ ਹੁਣ ਉਹਨਾਂ ਦੀ ਉਮਰ ਸੇਮ ਸੀ। ਜਿਹੜੀ ਰਚਿਤਾ ਸੀ ਉਸਦਾ ਘਰ ਵਾਲਾ 20 ਸਾਲ ਵੱਡਾ ਸੀ। ਹਾਲਾਂਕਿ ਉਹ ਬੰਦਾ ਉਹਦਾ ਕਰਦਾ ਬਹੁਤ ਸੀ, ਉਹਦਾ ਜਿਹੜੀ ਹਰ ਇੱਕ ਰੀਝ ਨੂੰ ਪੁਗਾਉਂਦਾ ਸੀ, ਜਿੰਨਾ ਕੁ ਵੀ ਉਹ ਕਰਦਾ ਸੀ ਆਪਣਾ ਟੈਂਕਰ ਚਲਾ ਕੇ ਜਿੰਨੇ ਕੁ ਵੀ ਪੈਸੇ ਲੈ ਕੇ ਆਉਂਦਾ ਸੀ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀ। ਪਰ ਜਿਹੜੀ ਰਚਿਤਾ ਸੀ ਉਹਨੂੰ ਆਪਣਾ ਇੱਕ ਪੁਰਾਣਾ ਦੋਸਤ ਮਿਲਿਆ, ਉਹਦੇ ਨਾਲ ਉਹ ਦੁਬਾਰਾ ਜਿਹੜੇ ਉਸਦੇ ਸੰਬੰਧ ਬਣ ਜਾਂਦੇ ਆ। ਤੇ ਉਸ ਤੋਂ ਬਾਅਦ ਹੁਣ ਥੋੜਾ ਸਮਾਂ ਲੰਘਦਾ, ਹੁਣ 5-6 ਮਹੀਨਿਆਂ ਦੇ ਵਿੱਚ ਕਾਫੀ ਕੁਝ ਬਦਲ ਚੁੱਕਿਆ ਸੀ। ਰਚਿਤਾ ਪੂਰੀ ਤਰ੍ਹਾਂ ਸ਼ਿਵਾ ਦੇ ਜਿਹੜਾ ਪਿਆਰ ਸੀਗਾ ਉਹਦੇ ਚੰਗਲ ਦੇ ਵਿੱਚ ਫਸ ਚੁੱਕੀ ਸੀ। ਤਾਂ ਹੁਣ ਇੱਕ ਦਿਨ ਜਿਹੜੀ ਰਚਿਤਾ ਉਹ ਸ਼ਿਵਾ ਨੂੰ ਕਹਿੰਦੀ ਆ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਤੂੰ ਮੈਨੂੰ ਆਪਣੇ ਨਾਲ ਰੱਖ ਲੈ। ਤਾਂ ਇੱਥੇ ਜਿਹੜਾ ਸ਼ਿਵਾ ਸੀ ਉਹ ਫਿਰ ਇੱਕ ਸ਼ਰਤ ਰੱਖਦਾ। ਉਹ ਜਿਹੜੀ ਰਚਿਤਾ ਉਹਨੂੰ ਕਹਿੰਦਾ ਕਿ ਤੂੰ ਤਲਾਕ ਲੈ ਆਪਣੇ ਘਰ ਵਾਲੇ ਤੋਂ ਤੇ ਜਿਹੜੇ ਤਿੰਨੋਂ ਬੱਚੇ ਆ ਤੇਰੇ, ਇਹਨਾਂ ਨੂੰ ਵੀ ਮੈਂ ਨਾਲ ਨਹੀਂ ਰੱਖ ਸਕਦਾ, ਉੱਦਾਂ ਤੂੰ ਮੇਰੇ ਨਾਲ ਰਹਿ ਸਕਦੀ ਆ, ਮੈਂ ਤੇਰੇ ਨਾਲ ਵਿਆਹ ਕਰਵਾ ਲੂੰਗਾ। ਤਾਂ ਹੁਣ ਜਦੋਂ ਇਹ ਗੱਲ ਸੁਣਦੀ ਆ ਤਾਂ ਰਚਿਤਾ ਇੰਨੀ ਜ਼ਿਆਦਾ ਉਸਦੇ ਪਿਆਰ ਦੇ ਵਿੱਚ ਡੁੱਬੀ ਹੋਈ ਸੀ, ਪਿਆਰ ਕਹਿ ਲਓ, ਅੰਨੀ ਹੋਈ ਕਹਿ ਲਓ, ਕਿ ਉਹ ਜਿਹੜੇ ਆਪਣੇ ਬੱਚਿਆਂ ਨੂੰ ਮਾਰਨ ਦਾ ਪਲਾਨ ਬਣਾਉਣ ਲੱਗ ਜਾਂਦੀ ਹੈ, ਕਿਉਂਕਿ ਉਹ ਸੋਚਦੀ ਆ ਕਿ ਮੈਂ ਇੱਦਾਂ ਦਾ ਬੱਚਿਆਂ ਨੂੰ ਛੱਡ ਨਹੀਂ ਸਕਦੀ ਤੇ ਇੱਦਾਂ ਜਿਹੜਾ ਕੋਰਟ ਕੇਸ ਵਗੈਰਾ ਚੱਲੂਗਾ ਉਹਦੇ ਵਿੱਚ ਵੀ ਕਾਫੀ ਸਮਾਂ ਲੰਘ ਜਾਊਗਾ। ਇਸ ਕਰਕੇ ਉਹ ਪਲਾਨ ਬਣਾਉਂਦੀ ਆ ਕਿ ਮੈਂ ਆਪਣੇ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ। ਤਾਂ ਇਸ ਪਲਾਨ ਦੇ ਬਾਰੇ ਉਹ ਹੁਣ ਸ਼ਿਵਾ ਨਾਲ ਵੀ ਗੱਲ ਕਰਦੀ ਆ ਤੇ ਸ਼ਿਵਾ ਉਹਨੂੰ ਕਹਿੰਦਾ ਕਿ ਤੂੰ ਜੋ ਕਰਨਾ ਉਹ ਕਰ, ਮੈਨੂੰ ਤੇਰੇ ਬੱਚੇ ਨਹੀਂ ਚਾਹੀਦੇ, ਤੂੰ ਮੈਨੂੰ ਇਕੱਲੀ ਚਾਹੀਦੀ ਹੈ। ਹੁਣ ਉਸ ਔਰਤ ਨੂੰ ਜਿਹੜਾ ਸਮਝਾਉਣ ਦੀ ਬਜਾਏ ਸ਼ਿਵਾ ਨੇ ਵੀ ਉਹਨੂੰ ਜਿਹੜਾ ਅੱਗ ਨੂੰ ਆਪਾਂ ਕਹਿ ਦਿੰਦੇ ਹਾਂ ਤੇਲ ਦਿੱਤਾ ਤੇ ਤੇਲ ਪਾਇਆ ਬਲਦੀ ਅੱਗ ਦੇ ਵਿੱਚ, ਤੇ ਇਦਾਂ ਹੀ ਉਹ ਫਿਰ ਪੂਰਾ ਪਲਾਨ ਬਣਾਉਣ ਲੱਗੀ। ਇਦਾਂ ਕਰਦਿਆਂ ਕਰਦਿਆਂ 27 ਮਾਰਚ ਦਾ ਦਿਨ ਆਉਂਦਾ, ਜਿਹੜਾ ਅਬੀਰੂ ਸੀ ਉਹ ਆਪਣੇ ਟਰੱਕ ਦੇ ਉੱਤੇ, ਟੈਂਕਰ ਦੇ ਉੱਤੇ ਚਲਿਆ ਜਾਂਦਾ ਤੇ ਬਾਅਦ ਦੇ ਵਿੱਚ ਉਹਨਾਂ ਬੱਚਿਆਂ ਦੀ ਮਾਂ ਉਹਨਾਂ ਬੱਚਿਆਂ ਨੂੰ ਖਾਣਾ ਵਗੈਰਾ ਖਵਾਉਂਦੀ ਹੈ ਤੇ ਖਾਣਾ ਖਵਾਉਣ ਤੋਂ ਬਾਅਦ ਉਹਨਾਂ ਨੂੰ ਸਲਾ ਦਿੰਦੀ ਹੈ। ਹੁਣ ਇਹ 27 ਦੀ ਹੀ ਰਾਤ ਸੀ ਜਦੋਂ ਇਹ ਸਭ ਕੁਝ ਹੋ ਰਿਹਾ ਸੀ। ਉਹ ਜਦੋਂ ਸੌਂ ਜਾਂਦੇ ਆ ਬੱਚੇ ਤਾਂ ਇੱਕ ਇੱਕ ਕਰਕੇ ਜਿਹੜੀ ਉਹਨਾਂ ਦੀ ਮਾਂ ਆ ਆਪਣੇ ਬੱਚਿਆਂ ਦਾ ਆਪ ਹੀ ਜਿਹੜਾ ਸਾਹ ਬੰਦ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ। ਸਭ ਤੋਂ ਪਹਿਲਾਂ ਉਹ ਜਿਹੜਾ ਵੱਡਾ ਬੇਟਾ ਸੀ 12 ਸਾਲ ਦਾ, ਜਿਸ ਦਾ ਨਾਮ ਸਾਈ ਕ੍ਰਿਸ਼ਨਾ ਸੀ, ਉਸ ਨੂੰ ਮੌਤ ਦੇ ਘਾਟ ਉਤਾਰਦੀ ਹੈ। ਤੇ ਫਿਰ ਉਸ ਤੋਂ ਬਾਅਦ 10 ਸਾਲ ਦੀ ਉਹਦੀ ਬੇਟੀ ਸੀ ਜਿਸ ਦਾ ਨਾਮ ਮਧੂਪ੍ਰਿਆ ਸੀ, ਉਹਨੂੰ ਜਿਹੜੀ ਮੌਤ ਦੇ ਘਾਟ ਉਤਾਰਦੀ ਹੈ। ਤੇ ਉਸ ਤੋਂ ਬਾਅਦ ਤੌਲੀਏ ਦੇ ਨਾਲ ਇਹ ਸਭ ਕੁਝ ਕਰ ਰਹੀ ਸੀ ਤੇ ਉਹਨੇ 8 ਸਾਲ ਦੇ ਆਪਣੇ ਸਭ ਤੋਂ ਛੋਟੇ ਬੇਟੇ ਗੌਤਮ ਸੀ ਜਿਸ ਦਾ ਨਾਮ, ਉਹਨੂੰ ਵੀ ਤੌਲੀਏ ਦੀ ਮਦਦ ਦੇ ਨਾਲ ਉਹਦਾ ਸਾਹ ਬੰਦ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਤੇ ਇਦਾਂ ਇੱਕ ਇੱਕ ਕਰਕੇ ਉਹਨਾਂ ਤਿੰਨਾਂ ਬੱਚਿਆਂ ਨੂੰ ਮਾਰ ਦਿੱਤਾ ਗਿਆ, ਜਿਨ੍ਹਾਂ ਨੂੰ ਪਤਾ ਵੀ ਨਹੀਂ ਸੀ ਕਿ ਉਹਨਾਂ ਦਾ ਕਸੂਰ ਕੀ ਹੈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਉਹਨਾਂ ਨੂੰ ਮਾਰਿਆ ਜਾ ਰਿਹਾ। ਇੱਕ ਇੱਕ ਕਰਕੇ ਤਿੰਨੇ ਬੱਚੇ ਇੱਕ ਡੈਣ ਨੇ, ਆਪਾਂ ਮਾਂ ਤਾਂ ਉਹਨੂੰ ਨਹੀਂ ਕਹਾਂਗੇ, ਉਹਨੇ ਤਿੰਨੋਂ ਬੱਚੇ ਮੌਤ ਦੇ ਘਾਟ ਉਤਾਰ ਦਿੱਤੇ। ਤੇ ਉਸ ਤੋਂ ਬਾਅਦ ਫਿਰ ਇਹ ਸਾਰਾ ਮਾਮਲਾ ਹੋਇਆ ਜਿਹੜਾ 27 ਤਰੀਕ ਨੂੰ ਉਹਨੇ ਇਹਨਾਂ ਬੱਚਿਆਂ ਨੂੰ ਮਾਰਿਆ। 28 ਦੀ ਸ਼ਾਮ ਤੱਕ ਉਹ ਉਹਨਾਂ ਦੇ ਕੋਲ ਉੱਥੇ ਹੀ ਰਹੀ। ਜਦੋਂ ਉਹਨੂੰ ਲੱਗਿਆ ਕਿ ਮੇਰਾ ਘਰ ਵਾਲਾ ਆ ਰਿਹਾ ਤਾਂ ਉਹ ਦਰਦ ਦਾ ਨਾਟਕ ਕਰਨ ਲੱਗੀ ਤੇ ਬੱਚਿਆਂ ਨੂੰ ਹਸਪੀਟਲ ਲੈ ਕੇ ਜਾਇਆ ਗਿਆ। ਉੱਥੇ ਜਾ ਕੇ ਸਾਰੀ ਗੱਲ ਦਾ ਫਿਰ ਜਿਵੇਂ ਤੁਹਾਨੂੰ ਦੱਸਿਆ ਕਿ ਖੁਲਾਸਾ ਹੁੰਦਾ। ਤੇ ਇਦਾਂ ਫਿਰ ਜਿਹੜਾ ਉਸ ਤੋਂ ਬਾਅਦ ਜਿਹੜਾ ਉਹ ਸ਼ਿਵਾ ਸੀ ਉਹਨੂੰ ਵੀ ਗ੍ਰਿਫਤਾਰ ਕਰਕੇ ਲਿਆਇਆ ਜਾਂਦਾ ਪੁਲਿਸ ਵੱਲੋਂ ਤੇ ਉਹ ਤੋਂ ਵੀ ਪੁੱਛਗਿੱਛ ਹੁੰਦੀ ਆ, ਤਾਂ ਉਹ ਵੀ ਸਾਰੀ ਗੱਲਬਾਤ ਇੱਥੇ ਜਿਹੜੀ ਮੰਨਦਾ। ਤੇ ਹੁਣ ਇਹ ਦੋਨੋਂ ਜਾਣੇ ਜਿਹੜੇ ਇਸ਼ਕ ਦੇ ਵਿੱਚ ਅੰਨੇ ਹੋਏ ਸੀ, ਜਿਨ੍ਹਾਂ ਨੇ ਤਿੰਨ ਮਾਸੂਮ ਬੱਚਿਆਂ ਦੀ ਜਾਨ ਲੈ ਲਈ, ਉਹਨਾਂ ਦੋਨਾਂ ਨੂੰ ਜਿਹੜਾ ਜੇਲ੍ਹ ਭੇਜ ਦਿੱਤਾ ਗਿਆ ਤੇ ਉਹਨਾਂ ਦੇ ਉੱਤੇ ਮੁਕੱਦਮਾ ਚਲਾਇਆ ਜਾ ਰਿਹਾ। ਤੇ ਇਹ ਸੀ ਜੀ ਅੱਜ ਦੀ ਬੜੀ ਦਰਦਨਾਕ ਘਟਨਾ।
ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਕਮੈਂਟ ਜ਼ਰੂਰ ਕਰਿਓ। ਤੇ ਇਦਾਂ ਦੀ ਹੀ ਇੱਕ ਹੋਰ ਘਟਨਾ ਤੇਲੰਗਾਨਾ ਦੀ ਰਾਜਧਾਨੀ ਤੋਂ ਵੀ ਆਈ ਹੈ। ਉੱਥੇ ਇੱਕ ਦੋ ਬੱਚੇ ਸੀ ਮਾਂ ਦੇ, ਤੇ ਉਹਨਾਂ ਦੋਨਾਂ ਬੱਚਿਆਂ ਨੂੰ ਅੱਖਾਂ ਦੀ ਕੋਈ ਪ੍ਰੋਬਲਮ ਸੀ, ਉਹਨਾਂ ਨੂੰ ਕੋਈ ਬਿਮਾਰੀ ਸੀ। ਉਹਨਾਂ ਦੀ ਜਿਹੜੀ ਬਿਮਾਰੀ ਸੀ ਉਹ ਕਾਫੀ ਜ਼ਿਆਦਾ ਜਿਹੜੀ ਭਿਆਨਕ ਸੀ, ਉਹਨਾਂ ਨੂੰ ਕਾਫੀ ਜ਼ਿਆਦਾ ਦਵਾਈ ਦੀ ਲੋੜ ਪੈਂਦੀ ਸੀ। ਇਸ ਕਰਕੇ ਉੱਥੇ ਵੀ ਇੱਕ ਮਾਂ ਨੇ ਆਪਣੇ ਦੋਨੋਂ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਨਾਲ ਹੀ ਆਪ ਵੀ ਖੁਦਕੁਸ਼ੀ ਕਰ ਲਈ ਉਹਨੇ, ਤੇ ਇੱਕ ਲੈਟਰ ਦੇ ਉੱਤੇ ਲਿਖ ਕੇ ਸਾਰਾ ਕੁਝ ਰੱਖ ਕੇ ਗਈ ਆ। ਇਦਾਂ ਦੇ ਮਾਮਲੇ ਪਤਾ ਹੀ ਨਹੀਂ ਕਿੰਨੇ ਕੁ ਸਾਹਮਣੇ ਆ ਰਹੇ ਨੇ। ਕਿੰਨੀਆਂ ਹੀ ਮਾਵਾਂ ਆਪਣੇ ਬੱਚਿਆਂ ਨੂੰ ਮਾਰ ਚੁੱਕੀਆਂ ਨੇ। ਇੱਕ ਮਾਂ ਸ਼ਬਦ, ਜਿਵੇਂ ਮੈਂ ਪਹਿਲਾਂ ਕਿਹਾ ਸੀ, ਸੁਣਨ ਸਾਰ ਬੰਦੇ ਨੂੰ ਰਿਸਪੈਕਟ ਜਿਹੜੀ ਆਪਣੇ ਆਪ ਮਨ ਦੇ ਵਿੱਚ ਆ ਜਾਂਦੀ ਸੀ, ਪਰ ਅਜਿਹੀਆਂ ਔਰਤਾਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਮਾਂ ਬਣਨ ਦੇ ਲਾਇਕ ਹੀ ਨਹੀਂ, ਉਹਨਾਂ ਨੇ ਇਸ ਪਵਿੱਤਰ ਸ਼ਬਦ ਨੂੰ ਵੀ ਜਿਹੜਾ ਗੰਧਲਾ ਕਰਕੇ ਰੱਖ ਦਿੱਤਾ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।